ਉਹ ਕਹਿੰਦੇ ਵੀ ਧੰਨ ਗੁਰੂ ਰਾਮਦਾਸ ਮਹਾਰਾਜ, ਅਸੀਂ ਜਦੋਂ ਤੁਹਾਡਾ ਜੀਵਨ ਵੇਖਦੇ ਹਾਂ ਤੇ ਸੰਸਾਰ ਦੇ ਵੀ ਆਮ ਮਨੁੱਖਾਂ ਦਾ ਤੇ ਬਹੁਤ ਵੱਡੇ ਵੱਡੇ ਰਿਸ਼ੀਆਂ, ਮੁਨੀਆਂ, ਸਾਧੂਆਂ, ਸੰਤਾਂ ਨੂੰ ਵੀ ਵੇਖਦੇ ਹਾਂ ਤੇ ਬੜਾ ਵੱਡਾ ਅੰਤਰ ਸਾਨੂੰ ਨਜ਼ਰ ਆਇਆ। ਸੰਸਾਰ ਦੇ ਅੰਦਰ ਇਹ ਮਾਇਆ ਦੇ ਵਿੱਚ ਪੰਜ ਵੱਡੇ ਵਿਕਾਰ ਮੰਨੇ ਗਏ ਨੇ: ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਇਸ ਕੁੱਲ ਕਾਇਨਾਤ ਦਾ ਕੋਈ ਵੀ ਪ੍ਰਾਣੀ ਇਹਨਾਂ ਤੋਂ ਬਚ ਨਹੀਂ ਸਕਿਆ। ਅਸੀਂ ਇਹਨਾਂ ਦੇ ਵਿੱਚ ਘਿਰੇ ਰਹਿੰਦੇ ਹਾਂ, ਅਕਸਰ ਸਾਡੇ ਤੇ ਕੋਈ ਨਾ ਕੋਈ ਹਾਵੀ ਹੋ ਜਾਂਦਾ ਹੈ। ਹਾਂ, ਇੱਕ ਇੱਕ ਵਿਕਾਰ ਕਿਸੇ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਹੁੰਦਾ ਜਾਂ ਭਾਰੂ ਮਾਤਰਾ ਵਿੱਚ ਹੁੰਦਾ, ਹਾਵੀ ਹੋ ਜਾਂਦਾ ਹੈ। ਕਿਸੇ ਤੇ ਕਾਮ ਬਹੁਤ ਹਾਵੀ ਹੈ, ਕਿਸੇ ਵਿੱਚ ਕ੍ਰੋਧ ਬਹੁਤ ਜ਼ਿਆਦਾ ਹੁੰਦਾ ਹੈ, ਕੋਈ ਲੋਭੀ ਬਿਰਤੀ ਦਾ ਬਹੁਤ ਹੁੰਦਾ ਹੈ, ਕੋਈ ਮੋਹ ਦੇ ਵਿੱਚ ਜਕੜਿਆ ਹੁੰਦਾ ਹੈ ਤੇ ਕੋਈ ਹੰਕਾਰੀ ਬਹੁਤ ਹੁੰਦਾ ਹੈ। ਇੱਕ ਪ੍ਰਧਾਨ ਹੁੰਦਾ ਪਰ ਹੁੰਦੇ ਸਾਰੇ ਨੇ। ਫਿਰ ਇਹ ਤੋਂ ਬਾਅਦ ਹੋਰ ਇਹਨਾਂ ਦੀ ਬਹੁਤ ਵੱਡੀ ਫੌਜ ਹੈ, ਉਹ ਉਹਨਾਂ ਦੀ ਗਿਣਤੀ ਵੀ ਸਭਨਾਂ ਦੇ ਵਿੱਚ ਪਾਈ ਜਾਂਦੀ ਹੈ। ਉਹਦੇ ਵਿੱਚ ਈਰਖਾ, ਦਵੈਸ਼, ਨਿੰਦਾ, ਕੀਨਾ, ਸਾੜਾ, ਨਫ਼ਰਤ, ਬੇਈਮਾਨੀ, ਠੱਗੀ, ਠੋਰੀ, ਛਲ ਕਪਟ, ਕਰਪਸ਼ਨ, ਬੜਾ ਕੁਝ ਆ ਜਾਂਦਾ ਹੈ। ਕਹਿੰਦੇ ਵੀ ਜਦੋਂ ਕੁੱਲ ਦੁਨੀਆ ਨੂੰ ਵੇਖਦੇ ਹਾਂ, ਸੰਸਾਰ ਦਾ ਹਰ ਪ੍ਰਾਣੀ ਇਹਦੇ ਵਿੱਚੋਂ ਕਿਸੇ ਨਾ ਕਿਸੇ ਵਿਕਾਰ 'ਚ ਫਸਿਆ, ਵੈਸੇ ਤੇ ਸਾਰਿਆਂ ਦੇ ਹੁੰਦੇ ਨੇ, ਪਰ ਹੇ ਸੱਚੇ ਪਾਤਸ਼ਾਹ, ਜਦੋਂ ਤੁਹਾਡਾ ਜੀਵਨ ਵੇਖਿਆ, ਤੁਹਾਡੇ ਗੁਣ ਵੇਖੇ, ਕਹਿੰਦੇ ਵੀ ਤੁਸੀਂ ਕਮਾਲ ਕਰ ਦਿੱਤੀ, ਇਹਨਾਂ ਨੂੰ ਆਪਣੇ ਵੱਸ ਵਿੱਚ ਕਰ ਲਿਆ। ਸਾਰੀ ਦੁਨੀਆ ਇਹਨਾਂ ਦੇ ਵੱਸ 'ਚ ਹੈ, ਪਰ ਧੰਨ ਗੁਰੂ ਰਾਮਦਾਸ ਜੀ, ਤੁਸੀਂ ਐਸੀ ਕਿਹੜੀ ਜੁਗਤੀ, ਕਿਹੜੀ ਕਲਾ ਵਰਤਾਈ ਹੈ ਕਿ ਇਹ ਤੁਹਾਡੇ ਵੱਸ ਵਿੱਚ ਆ ਗਏ? ਅਸਲ ਵਿੱਚ ਲੜਾਈ ਵੱਸ ਕਰਨ ਦੀ ਹੈ। ਦੇਖੋ, ਦੋ ਭਲਵਾਨ ਜਦੋਂ ਲੜਦੇ ਆ ਨਾ, ਜਿਹੜਾ ਤਾਕਤਵਰ ਹੁੰਦਾ ਹੈ ਉਹ ਮਾੜੇ ਨੂੰ ਆਪਣੇ ਕੰਟਰੋਲ 'ਚ ਕਰ ਲੈਂਦਾ ਹੈ। ਜਿੰਨਾ ਚਿਰ ਬੰਦਾ ਮਾਨਸਿਕ ਤੌਰ ਤੇ ਕਮਜ਼ੋਰ ਰਹੇਗਾ, ਇਹ ਵਿਕਾਰ ਇਹਨਾਂ ਨੂੰ ਆਪਣੇ ਕੰਟਰੋਲ 'ਚ ਕਰ ਲੈਂਦੇ ਨੇ, ਅਸੀਂ ਇਹਨਾਂ ਦੇ ਵੱਸ ਹੋ ਕੇ ਚੱਲਦੇ ਹਾਂ। ਜਦੋਂ ਬੰਦਾ ਮਾਨਸਿਕ ਤੌਰ ਤੇ ਸਟਰੋਂਗ ਹੋਏਗਾ, ਤਾਕਤਵਰ ਹੋਏਗਾ, ਸਾਡਾ ਵਿਵੇਕ ਵੱਧ ਜਾਏਗਾ, ਗਿਆਨ, ਅਕਲ, ਪ੍ਰਕਾਸ਼, ਮਤ ਉੱਤਮ ਹੋ ਜਾਏਗੀ, ਬੰਦਾ ਫਿਰ ਇਹਨਾਂ ਨੂੰ ਵੱਸ ਵਿੱਚ ਕਰ ਲੈਂਦਾ ਹੈ। ਫਰਕ ਸਿਰਫ ਤੁਹਾਡੇ ਅੰਦਰ ਦੀ ਅਕਲ ਦਾ, ਗਿਆਨ ਦਾ, ਬੁੱਧੀ ਦਾ ਹੀ ਹੈ। ਕਈ ਵਾਰੀ ਬਹੁਤ ਮਾਨਸਿਕ ਤੌਰ ਤੇ ਬਹੁਤ ਕਮਜ਼ੋਰ ਬੰਦਾ ਨਿੱਕੀ ਜਿਹੀ ਗੱਲ ਤੇ ਕ੍ਰੋਧਿਤ ਹੋ ਜਾਂਦਾ ਹੈ, ਲੜ ਪੈਂਦਾ ਹੈ, ਹੰਕਾਰ ਕਰ ਜਾਂਦਾ ਨਿੱਕੀ ਜਿਹੀ ਗੱਲ ਤੇ। ਤੇ ਕਈ ਵਾਰੀ ਸਰੀਰ ਦਾ ਬਹੁਤ ਮਾੜਾ ਜਿਹਾ, ਕਮਜ਼ੋਰ ਜਿਹਾ, ਗਰੀਬ, ਲਾਚਾਰ ਵੀ ਬਹੁਤ ਵੱਡੀ ਗੱਲ ਤੇ ਵੀ ਸ਼ਾਂਤ ਹੁੰਦਾ, ਟਿਕਿਆ ਹੁੰਦਾ, ਨਾ ਕ੍ਰੋਧਿਤ ਹੁੰਦਾ, ਨਾ ਹੰਕਾਰ ਚ ਹੁੰਦਾ, ਨਾ ਲੋਭ, ਨਾ ਈਰਖਾ। ਤੋ ਸਪਸ਼ਟ ਹੈ ਵੀ ਉਹ ਅੰਦਰੋਂ ਬਹੁਤ ਸਟਰੋਂਗ ਹੈ। ਕਹਿੰਦੇ ਇੱਕ ਵਾਰ ਨਾ ਇੱਕ ਭਲਵਾਨ ਛੇ ਸਾਢੇ ਛੇ ਫੁੱਟ ਦਾ ਕੱਦ, ਕੁਸ਼ਤੀਆਂ ਲੜਦਾ ਹੈ, ਹਰ ਵਾਰ ਜਿੱਤ ਜਾਂਦਾ ਹੈ। ਇੱਕ ਵਾਰ ਰੱਬੀ ਸਬੱਬੀ ਉਹ ਕਿਸੇ ਤੋਂ ਕੁਸ਼ਤੀ ਹਾਰ ਗਿਆ। ਹੁਣ ਹਾਰ ਜਿੱਤ ਬਣੀ ਹੋਈ ਹੈ, ਇਹ ਜ਼ਿੰਦਗੀ ਦਾ ਹਿੱਸਾ ਹੈ।
ਜਦੋਂ ਕੁਸ਼ਤੀ ਹਾਰ ਗਿਆ ਤੇ ਇੱਕ ਨਿੱਕੇ ਜਿਹੇ ਬੱਚੇ ਨੇ ਉਹਦੇ ਤੇ ਕਟਾਕਸ਼ ਕਰ ਦਿੱਤਾ ਵੀ ਐਡੀ ਦੇਹ ਚੱਕੀ ਹੈ, ਐਡਾ ਤਕੜਾ ਤੂੰ ਤੇ ਕਹਿੰਦਾ ਸੀ ਮੇਰਾ ਬੜਾ ਨਾਮ, ਮੈਂ ਹਾਰਦਾ ਨਹੀਂ, ਅੱਜ ਤੂੰ ਹਾਰ ਗਿਆ, ਉਹ ਵੀ ਤੈਨੂੰ ਇੱਕ ਤੇਰੇ ਤੋਂ ਕਈ ਗੁਣਾ ਹੌਲੇ ਤੇ ਛੋਟੇ ਬੰਦੇ ਨੇ ਹਰਾ ਦਿੱਤਾ। ਹੁਣ ਤਨ ਕਰਕੇ ਤੇ ਬੜਾ ਤਕੜਾ ਸੀ, ਪਰ ਮਨ ਦਾ ਕਮਜ਼ੋਰ ਨਿਕਲਿਆ, ਬੱਚੇ ਨੂੰ ਮਾਰਨ ਵਾਸਤੇ ਦੌੜ ਪਿਆ। ਬੱਚਾ ਮੂਹਰੇ ਮੂਹਰੇ, ਭਲਵਾਨ ਪਿੱਛੇ ਪਿੱਛੇ, ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕਰ ਦਿੱਤੀ। ਫਿਰ ਸਿਆਣੇ ਬੰਦਿਆਂ ਨੇ ਰੋਕਿਆ, ਕਹਿੰਦੇ ਹੱਦ ਹੋ ਗਈ, ਅਸੀਂ ਤਾਂ ਸਮਝਿਆ ਸੀ ਤੂੰ ਬਹੁਤ ਵੱਡਾ ਤਾਕਤਵਰ ਭਲਵਾਨ ਹੈ, ਪਰ ਤੂੰ ਤੇ ਬੜਾ ਕਮਜ਼ੋਰ ਹੈ, ਮਨ ਕਰਕੇ ਤੇ ਤੂੰ ਬੱਚਿਆਂ ਤੋਂ ਵੀ ਥੱਲੇ ਹੈ, ਤੇ ਤੇਰੀ ਐਡੀ ਦੇਹ ਨੂੰ ਕੀ ਕਰਨਾ, ਜਾ। ਕਹਿੰਦੇ ਪਹਿਲਾਂ ਕਿਸੇ ਸਿਆਣੇ ਸਾਧੂ ਸੰਤ ਦਰਵੇਸ਼ ਧਰਮੀ ਕੋਲ ਬੈਠ, ਮਨ ਦੀ ਤਾਕਤ ਪ੍ਰਾਪਤ ਕਰ। ਤਨ ਕਰਕੇ ਤਾਕਤਵਰ ਹੋਣਾ ਵੱਡੀ ਗੱਲ ਨਹੀਂ ਹੈ। ਐਸਾ ਸੰਸਾਰ ਵਿੱਚ ਅਕਸਰ ਹੋ ਜਾਂਦਾ ਹੈ। ਆਪਾਂ ਮਨ ਕਰਕੇ ਤਾਕਤਵਰ ਬਣੀਏ। ਗੁਰਬਾਣੀ ਸਾਡਾ ਮਨੋਬਲ ਉੱਚਾ ਕਰਦੀ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਮੈਂਟਲੀ ਸਟਰੋਂਗ ਹੋਣਾ, will power the strong ਕਰਨਾ, ਇਹ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਇਤਿਹਾਸ ਦੀ ਇੱਕ ਘਟਨਾ ਪੜ੍ਹੀ ਹੋਣੀ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਚਰ ਰਹੇ ਨੇ। ਪਹਾੜੀਆਂ ਨੇ ਘੇਰਾ ਪਾ ਲਿਆ। ਬਾਰਾਂ ਬਾਰਾਂ ਤੇਰਾਂ ਵਾਰ ਤੇ ਜੰਗ ਇਹਨਾਂ ਨਾਲ ਹੀ ਹੋਈ ਹੈ। ਇਹਨਾਂ ਨੇ ਘੇਰਾ ਪਾ ਲਿਆ ਤੇ ਇੱਕ ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਲੈ ਆਂਦਾ, ਜਾਂ ਸ਼ਰਾਬੀ ਕਰਕੇ ਉਹਨੂੰ ਲੈ ਆਂਦਾ। ਉਹ ਚੰਘਾੜਾ ਮਾਰਦਾ ਕਿਲੇ ਵੱਲ ਵਧਣ ਲੱਗਿਆ। ਸਿੱਖਾਂ ਨੇ ਆ ਕੇ ਆਖਿਆ, ਮਹਾਰਾਜ ਉਹ ਤੇ ਇੱਕ ਹਾਥੀ ਕਮਲਾ ਹੋਇਆ, ਬਾਵਰਾ ਹੋਇਆ, ਸ਼ਰਾਬ ਦੇ ਨਸ਼ੇ 'ਚ ਚੰਘਾੜਾ ਮਾਰਦਾ ਆ ਰਿਹਾ, ਉਹਨੇ ਤੇ ਬਹੁਤ ਨੁਕਸਾਨ ਕਰ ਦੇਣਾ। ਮਹਾਰਾਜ ਕਹਿੰਦੇ ਆਪਣੇ ਕੋਲ ਵੀ ਹਾਥੀ, ਆਪਣਾ ਹਾਥੀ ਬੁਲਾਓ। ਕੌਣ? ਦੁਨੀ ਚੰਦ। ਸਾਢੇ ਛੇ ਫੁੱਟ ਦਾ ਕੱਦ, ਐਡੀ ਤਕੜੀ ਦੇਹ, ਵੀਹ ਵੀਹ ਪ੍ਰਸ਼ਾਦੇ ਇੱਕ ਟਾਈਮ ਦੇ ਖਾਣ ਵਾਲਾ, ਸਰੀਰ ਕਰਕੇ ਪੂਰਾ ਤੰਦਰੁਸਤ, ਹੱਟਾ ਕੱਟਾ, ਜਿਹਨੂੰ ਆਮ ਭਾਸ਼ਾ 'ਚ ਤੁਸੀਂ ਝੋਟਾ ਹੀ ਕਹਿ ਦਿੰਦੇ ਹੋ। ਤਕੜੇ ਬੰਦੇ ਨੂੰ ਆਪਣੀ ਭਾਸ਼ਾ 'ਚ ਝੋਟਾ ਕਹਿ ਦਿੰਦੇ ਨੇ। ਮਹਾਰਾਜ ਕਹਿੰਦੇ ਉਹ ਸਾਡਾ ਹਾਥੀ ਆ, ਉਹਨੂੰ ਬੁਲਾਓ। ਦੁਨੀ ਚੰਦ ਤੱਕ ਜਦੋਂ ਸੁਨੇਹਾ ਪਹੁੰਚਿਆ ਵੀ ਤੈਨੂੰ ਮਹਾਰਾਜ ਨੇ ਬੁਲਾਇਆ ਹੈ, ਕਹਿੰਦਾ ਕਿਉਂ? ਕਹਿੰਦੇ ਵੀ ਹਾਥੀ ਆ ਰਿਹਾ, ਉਹਨਾਂ ਨੇ ਹਾਥੀ ਛੱਡਿਆ, ਤੈਨੂੰ ਲੜਾਉਣਾ ਹੈ। ਇਹਨੂੰ ਤੇ ਫਿਕਰ ਪੈ ਗਿਆ, ਕਹਿੰਦਾ ਉਹ ਮਾਈ ਗੋਡ, ਹਾਥੀ ਨਾਲ ਲੜਨਾ, ਕਹਿੰਦਾ ਮੈਂ ਤੇ ਮਾਰਿਆ ਜਾਣਾ ਹੈ, ਕੀ ਕਰਾਂ? ਕਹਿੰਦਾ ਭੱਜ ਜਾਨਾ। ਕਿਲੇ ਦੇ ਪਿਛਲੇ ਪਾਸਿਓਂ ਕੰਧ ਟੱਪ ਕੇ ਜਦੋਂ ਛਾਲ ਮਾਰੀ ਤੇ ਲੱਤ ਤੁੜਾ ਬੈਠਿਆ, ਬਾਅਦ ਚ ਕਹਿੰਦੇ ਮਾਰਿਆ ਵੀ ਗਿਆ। ਗੁਰੂ ਸਾਹਿਬ ਨੂੰ ਪਤਾ ਲੱਗਿਆ ਮਹਾਰਾਜ ਉਹ ਤੇ ਭੱਜ ਗਿਆ। ਮਹਾਰਾਜ ਕਹਿੰਦੇ ਦੇਹ ਹਾਥੀਆਂ ਵਾਲੀ ਹੈ, ਪਰ ਮਨ ਕਰਕੇ ਤੇ ਚੂਹਾ ਨਿਕਲਿਆ। ਮਨ ਕਰ ਅਸੀਂ ਤੇ ਸੋਚਿਆ ਸੀ ਮਨ ਦਾ ਵੀ ਤਕੜਾ ਹੋਏਗਾ, ਕਹਿੰਦੇ ਏਡੀ ਦੇਹ ਤੋਂ ਕੀ ਕਰਾਉਣਾ ਸੀ। ਉਦੋਂ ਹੁਣ ਭਾਈ ਬਚਿੱਤਰ ਸਿੰਘ ਪੰਜ ਕੁ ਫੁੱਟ ਦਾ ਕੱਦ ਹੈ। ਪੰਜ ਫੁੱਟ ਦਾ ਕੱਦ ਜਿਹੜਾ ਬੰਦੇ ਦਾ, ਮਰਦ ਦਾ ਮੰਨਿਆ ਜਾਂਦਾ, ਉਹ ਛੋਟਾ ਹੀ ਮੰਨਿਆ ਜਾਂਦਾ, ਦਰਮਿਆਨਾ ਜਿਹਾ ਕੱਦ ਹੁੰਦਾ ਬਹੁਤ ਜ਼ਿਆਦਾ, ਇਹ ਸਧਾਰਨ ਵਿੱਚ ਵੀ ਨਹੀਂ ਆਉਂਦਾ। ਭਾਈ ਬਚਿੱਤਰ ਸਿੰਘ ਨੂੰ ਆਵਾਜ਼ ਮਾਰੀ, ਜਦੋਂ ਬਚਿੱਤਰ ਸਿੰਘ ਨੂੰ ਪਤਾ ਲੱਗਾ ਨਾ, ਮਹਾਰਾਜ ਕਹਿੰਦੇ ਬਚਿੱਤਰ ਸਿੰਘ ਸ਼ੇਰ ਦਾ ਮੁਕਾਬਲਾ ਕਰਨਾ ਹੈ। ਕਹਿੰਦੇ ਮਹਾਰਾਜ ਥਾਪੜਾ ਦਿਓ, ਅੱਜ ਸ਼ੇਰ ਦਾ ਹਾਥੀ ਦਾ ਮੁਕਾਬਲਾ ਕਰਨਾ ਹੈ। ਕਹਿੰਦੇ ਤੁਸੀਂ ਥਾਪੜਾ ਦਿਓ, ਅੱਜ ਹਾਥੀ ਦਾ ਮੁਕਾਬਲਾ ਤੁਹਾਡਾ ਸ਼ੇਰ ਕਰੇਗਾ। ਪੰਜ ਫੁੱਟ ਦਾ ਬੰਦਾ ਆਪਣੇ ਆਪ ਨੂੰ ਸ਼ੇਰ ਸਮਝ ਰਿਹਾ ਤੇ ਸਾਢੇ ਛੇ ਫੁੱਟ ਦਾ ਬੰਦਾ ਹਾਥੀ ਦੇ ਨਾਂ ਤੋਂ ਹੀ ਡਰ ਗਿਆ। ਤੇ ਭਾਈ ਬਚਿੱਤਰ ਸਿੰਘ ਨੇ ਫਿਰ ਸਤਿਗੁਰੂ ਤੋਂ ਅਸੀਸ ਲੈ ਕੇ ਜੋ ਉੱਥੇ ਕਲਾ ਵਰਤਾਈ ਹੈ, ਖੇਡ ਵਰਤੀ, ਆਪਾਂ ਨੂੰ ਪਤਾ ਹੈ। ਐਸਾ ਪ੍ਰਹਾਰ ਕੀਤਾ, ਨਾਗਣੀ ਮੱਥੇ ਦੇ ਵਿੱਚ ਮਾਰੀ, ਹਾਥੀ ਚਿੰਘਾੜਾ ਮਾਰਦਾ, ਆਪਣੀ ਸੈਨਾ ਨੂੰ ਲਤਾੜਦਾ, ਕਈਆਂ ਨੂੰ ਮਾਰ ਕੇ ਆਪ ਵੀ ਮਰ ਗਿਆ। ਤੇ ਹੁਣ ਉੱਥੇ ਕਿਹਨੇ ਕੰਮ ਕੀਤਾ? ਤਨ ਦੀ ਤਾਕਤ ਨੇ ਕੰਮ ਨਹੀਂ ਕੀਤਾ, ਉੱਥੇ ਮਨ ਦੀ ਤਾਕਤ ਨੇ ਕੰਮ ਕੀਤਾ। ਮਹਾਰਾਜ ਨੇ ਬਾਣੀ ਚ ਕਿਹਾ, ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਕਹਿੰਦੇ ਦੁਨੀਆ ਦੇ ਵਿੱਚ ਬਹੁਤ ਤਕੜੇ ਯੋਧੇ ਜਰਨੈਲ ਹੋਏ ਨੇ, ਪਰ ਕੋਈ ਐਸਾ ਬਲੀ ਸੂਰਮਾ ਹੈ ਜਿਹੜਾ ਇਹਨਾਂ ਪੰਜਾਂ ਨੂੰ ਮਾਰ ਬੈਠਿਆ ਹੋਵੇ? ਵੱਡੇ ਤੋਂ ਵੱਡਾ ਸੂਰਮਾ ਯੋਧਾ ਦੁਨੀਆ ਦਾ ਜਰਨੈਲ ਕਈ ਵਾਰੀ ਮਨ ਦੇ ਪੱਖੋਂ ਹਾਰਿਆ ਹੁੰਦਾ ਹੈ। ਕੋਈ ਹੰਕਾਰ ਤੋਂ ਹਾਰ ਗਿਆ, ਕੋਈ ਕ੍ਰੋਧ ਤੋਂ ਹਾਰ ਗਿਆ, ਕੋਈ ਈਰਖਾ ਤੋਂ ਹਾਰ ਗਿਆ, ਕੋਈ ਨਫ਼ਰਤ ਤੋਂ ਹਾਰ ਗਿਆ। ਬਾਹਰ ਕਹਿੰਦੇ ਅਸੀਂ ਜਿੱਤੇ ਹਾਂ। ਗੁਰੂ ਸਾਹਿਬ ਕਹਿੰਦੇ ਗੱਲ ਅੰਦਰ ਦੀ ਕਰ। ਵਿਦਵਾਨ ਨਾਲ ਇਹ ਗੱਲਾਂ ਅਕਸਰ ਕੀਤੀਆਂ ਜਾਂਦੀਆਂ ਨੇ, ਭਾਈ ਬਾਹਰ ਦੀ ਨਹੀਂ, ਬਾਹਰ ਦੀ ਖੇਡ ਬੜੀ ਛੋਟੀ ਹੈ, ਅਸਲੀ ਖੇਡ ਤੇ ਅੰਦਰ ਚੱਲਦੀ ਹੈ। ਨਾ ਮਸਜਿਦ ਦੀ ਨਾ ਮੰਦਰ ਦੀ ਕੋਈ ਗੱਲ ਸੁਣਾਵੋ, ਅੰਦਰ ਦੀ। ਕਹਿੰਦੇ ਬਾਹਰ ਦੀਆਂ ਗੱਲਾਂ ਨੂੰ ਛੱਡੋ, ਅੰਦਰ ਤੇਰੇ ਕੀ ਚੱਲਦਾ ਗੱਲ ਉਹਦੀ ਕਰ। ਤਾਂ ਹੁਣ ਵਿਕਾਰ ਕਿੱਥੇ ਹੁੰਦੇ ਨੇ, ਬੁਰਾਈਆਂ ਕਿੱਥੇ ਹੁੰਦੀਆਂ ਨੇ ਤੇ ਚੰਗਿਆਈਆਂ ਕਿੱਥੇ ਹੁੰਦੀਆਂ? ਸਾਡੇ ਅੰਦਰ ਚੱਲਦੀਆਂ। ਅਸੀਂ ਕਿਸੇ ਦੀ ਸ਼ਕਲ ਵੇਖ ਕੇ ਨਹੀਂ ਕਹਿੰਦੇ ਬੰਦਾ ਬਹੁਤ ਮਾੜਾ ਹੈ, ਨਾ ਸ਼ਕਲ ਦੇਖ ਕੇ ਕਹਿੰਦੇ ਬੰਦਾ ਬਹੁਤ ਚੰਗਾ ਹੈ, ਨਾ ਕੱਪੜੇ ਵੇਖ ਕੇ ਜੱਜ ਕਰਦੇ ਹੋ, ਨਾ ਗੱਡੀ ਵੇਖ ਕੇ ਜੱਜ ਕਰਦੇ ਹੋ, ਜਦੋਂ ਕਰਦੇ ਹੋ ਉਹਦੇ ਸੁਭਾਅ ਤੋਂ ਜੱਜ ਕਰਦੇ ਹੋ। ਸੁਭਾਅ ਚੰਗਾ ਹੈ ਤੇ ਬੰਦਾ ਚੰਗਾ ਹੈ, ਸੁਭਾਅ ਮਾੜਾ ਹੈ, ਸੋਚ ਮਾੜੀ, ਬੋਲ ਮਾੜੇ ਤੇ ਬੰਦਾ ਮਾੜਾ ਹੈ। ਤੇ ਸੁਭਾਅ ਕਿੱਥੋਂ ਬਣਦਾ? ਸੁਭਾਅ ਬਣਦਾ ਤੁਹਾਡੀ ਸੋਚ ਤੋਂ, ਤੁਹਾਡੇ ਕਰਮ ਤੋਂ। ਇਸ ਲਈ ਗੁਰੂ ਸਾਹਿਬ ਨੇ ਫੋਕਸ ਕੀਤਾ, ਕਹਿੰਦੇ ਅੰਦਰ ਧਿਆਨ ਦੇ।